ਜਲੰਧਰ ਦੇ ਪੁਲਿਸ ਕਮਿਸ਼ਨਰੇਟ ਸ਼੍ਰੀ ਪਵਨ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰੇਟ ਨੇ ਚੌਵੀ ਘੰਟਿਆਂ ਦੇ ਅੰਦਰ ਇੱਕ ਕਤਲ ਵਿੱਚ ਸ਼ਾਮਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਅੰਨ੍ਹੇ ਕਤਲ ਦਾ ਸੁਰਾਗ ਲਗਾਇਆ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਬੰਦ ਘਰ ਵਿੱਚੋਂ ਬਦਬੂ ਆਉਣ ਦੀ ਸੂਚਨਾ ਮਿਲੀ ਸੀ। ਉਨ੍ਹਾਂ ਦੱਸਿਆ ਕਿ ਥਾਣਾ ਡਿਵੀਜ਼ਨ ਅੱਠ ਜਲੰਧਰ ਦੀਆਂ ਪੁਲਿਸ ਟੀਮਾਂ ਨੇ ਤੁਰੰਤ ਕਾਲ ਦਾ ਜਵਾਬ ਦਿੱਤਾ ਅਤੇ ਫਿੰਗਰਪ੍ਰਿੰਟ ਅਤੇ ਡੌਗ ਸਕੁਐਡ ਟੀਮਾਂ ਨਾਲ ਮੌਕੇ ਤੇ ਪਹੁੰਚ ਗਏ। ਸ਼੍ਰੀ ਪਵਨ ਸ਼ਰਮਾ ਨੇ ਦੱਸਿਆ ਕਿ ਮ੍ਰਿਤਕ ਦੀ ਸ਼ਨਾਖਤ ਵਿਨੋਦ ਕੁਮਾਰ ਉਰਫ ਨਾਕੁਲ ਕੁਮਾਰ ਵਜੋਂ ਹੋਈ ਹੈ, ਜਿਸ ਦੀ ਲਾਸ਼ ਘਰ ਦੇ ਉੱਪਰਲੇ ਹਿੱਸੇ ਵਿੱਚ ਇੱਕ ਬੈੱਡ ਦੇ ਅੰਦਰੋਂ ਬਰਾਮਦ ਹੋਈ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਥਾਣਾ ਡਿਵੀਜ਼ਨ ਅੱਠ ਜਲੰਧਰ ਵਿਖੇ ਐਫ ਆਈ ਆਰ ਅਠਾਨਵੇਂ ਮਿਤੀ ਸੱਤ ਪੰਜ ਦੋ ਹਜ਼ਾਰ ਚੌਵੀ ਅਧੀਨ ਤਿੰਨ ਸੌ ਦੋ, ਦੋ ਸੌ ਇੱਕ, ਚੌਂਤੀ ਆਈ ਪੀ ਸੀ ਦਰਜ ਕੀਤੀ ਗਈ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਦਾ ਪਤਾ ਲਗਾ ਲਿਆ ਹੈ। ਸ਼੍ਰੀ ਪਵਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਇਸ ਕੇਸ ਦੇ ਮੁੱਖ ਮੁਲਜ਼ਮਾਂ ਦੀ ਪਛਾਣ ਹਿਮਾਚਲੀ ਦੇਵੀ ਪੁੱਤਰੀ ਹਰੀ ਸਰਨ ਵਾਸੀ ਪੰਗਲੇ ਮਾਜਰਾ ਕਪਾਈ, ਥਾਣਾ ਕਪਾਈ, ਜ਼ਿਲ੍ਹਾ ਮੰਡੀ, ਹਿਮਾਚਲ ਪ੍ਰਦੇਸ਼, ਹੁਣ ਵਾਸੀ ਪਿੰਡ ਗਦੇਪੁਰ ਜਲੰਧਰ ਅਤੇ ਸਨੋਜ ਕੁਮਾਰ ਪੁੱਤਰ ਸੁਰੇਸ਼ ਪਿੰਡ ਆਲਮਪੁਰ ਪੀ ਐਸ ਬਾਠ ਪੀ ਓ ਬਾਠ, ਜ਼ਿਲ੍ਹਾ ਪਟਨਾ ਬਿਹਾਰ, ਹੁਣ ਗਦਾਈਪੁਰ ਜਲੰਧਰ ਵਜੋਂ ਹੋਈ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਹਿਮਾਚਲੀ ਦੇਵੀ ਨੇ ਕਬੂਲ ਕੀਤਾ ਕਿ ਉਸਨੇ ਸਨੋਜ ਕੁਮਾਰ ਦੀ ਮਦਦ ਨਾਲ ਵਿਨੋਦ ਕੁਮਾਰ ਦਾ ਕਤਲ ਕੀਤਾ, ਜੋ ਨਿੱਜੀ ਰੰਜਿਸ਼ ਕਾਰਨ ਉਸ ਨੂੰ ਜਨਤਕ ਤੌਰ ਤੇ ਬਦਨਾਮ ਕਰ ਰਿਹਾ ਸੀ, ਜਿਸ ਕਾਰਨ ਪਰੇਸ਼ਾਨੀ ਵੱਧ ਗਈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਕਤਲ ਵਿੱਚ ਸ਼ਾਮਲ ਇਨ੍ਹਾਂ ਦੋਸ਼ੀਆਂ ਦੇ ਕਿਸੇ ਵੀ ਅਪਰਾਧਿਕ ਪਿਛੋਕੜ ਦਾ ਪਤਾ ਨਹੀਂ ਲੱਗਿਆ ਹੈ। ਸ਼੍ਰੀ ਪਵਨ ਸ਼ਰਮਾ ਨੇ ਦੱਸਿਆ ਕਿ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ ਅਤੇ ਵੇਰਵੇ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ।
ਕੱਲ੍ਹ ਸਵੇਰੇ ਇੱਕ ਅ, ਇੱਕ ਨੰਬਰ ਥਾਣੇ, ਅੱਠ ਨੰਬਰ ਥਾਣੇ ਦੇ ਏਰੀਏ ਦੇ ਵਿੱਚ ਡੈੱਡ ਬੋਡੀ ਮਿਲੀ ਸੀਗੀ ਜੀ, ਘਰ ਦੇ ਅੰਦਰੋਂ ਬਾਕਸ ਦੇ ਵਿੱਚੋਂ, ਬੈੱਡ ਬਾਕਸ ਦੇ ਵਿੱਚੋਂ। ਉਹਦੀ ਅ, ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਦੇ ਜਿਹੜੇ ਅਸਲ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ
ਸਨੋਜ
ਸਨੋਜ ਕੁਮਾਰ ਐਲੀਆਸ ਨਕੁਲ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟ੍ਰੇਸ ਹੋ ਗਿਆ। ਮਰਨ ਵਾਲਾ ਤਾਂ ਵਿਨੋਦ ਕੁਮਾਰ ਹੈ।
ਵਿਨੋਦ ਕੁਮਾਰ ਏਲੀਅਸ ਨਕੁਲ।
ਅੱਛਾ ਅੱਛਾ, ਏਲੀਅਸ ਨਕੁਲ ਕੁਮਾਰ।
ਸਰ, ਜਿਹੜੀ ਲੇਡੀ ਨੇ ਕੰਪਲੇਂਟ ਕੀਤੀ ਸੀ, ਉਹ
ਹਾਂਜੀ, ਉਹੀ ਅਰੈਸਟ ਕੀਤੀ ਹੈ ਜੀ। ਉਹ ਐਕਚੁਅਲੀ ਉਹਨਾਂ ਨੇ ਹੀ ਉਹਨੂੰ ਸ਼ਰਾਬ ਪਿਲਾ ਕੇ ਔਰ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਪਿਲਾ ਕੇ ਮਾਰਤਾ ਸੀ ਤੇ ਉੱਥੇ ਬੈੱਡ 'ਚ ਬੰਦ ਕਰਤਾ ਸੀ। ਫਿਰ ਜਦੋਂ ਸਮੈਲ ਆਉਣੀ ਸ਼ੁਰੂ ਹੋ ਗਈ ਤੇ then she came to know. ਫਿਰ ਉਹ ਇੱਧਰ ਉੱਧਰ ਕਿਤੇ ਘੁੰਮੀ ਕਿ ਕੁਝ ਨਾ ਕੁਝ ਸਟੋਰੀ ਬਣਾਈ ਜਾ ਸਕੇ, ਪਰ ਉਹ ਉਹਦਾ ਜਿਹੜਾ ਸਕਸੈਸ ਨਹੀਂ ਹੋ ਸਕਿਆ।
ਕਿੰਨੇ ਦਿਨ ਪਹਿਲਾਂ ਮਾਰਿਆ ਜੀ ਇਹਨਾਂ ਨੇ?
ਹਾਂਜੀ।
ਮਾਰਿਆ ਕਿੰਨੇ ਦਿਨ ਪਹਿਲਾਂ?
ਫਰਾਈਡੇ ਨੂੰ ਮਾਰਿਆ ਸੀ।
ਕਿਸ ਲਈ ਮਾਰਿਆ ਸੀ?
ਹਾਂਜੀ।
ਕਾਰਨ ਕੀ ਸੀ ਸਰ?
ਰੀਜ਼ਨ ਸੀਗਾ ਮਾਰਨ ਦਾ ਜੀ ਕਿ ਉਹ ਜਿਹੜਾ ਵਿਨੋਦ ਕੁਮਾਰ ਸੀਗਾ, ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਔਰ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੁੰਦਾ ਸੀ, ਜਿਹੜਾ ਇਹ ਕਿਤੇ ਨਹੀਂ ਚਾਹੁੰਦੀ ਸੀ ਲੇਡੀ।
ਸੈਕੰਡ ਵਾਈਫ ਸੀ ਇਹ ਆਪਣੇ ਸੈਕਿੰਡ ਵਾਈਫ ਸੀ ਨਾ?
ਹਾਂਜੀ, ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ, ਇਹ ਇਹ ਡਾਊਟਫੁਲ ਹੈ ਜੀ।
ਯਾਦਵ ਦੀ ਸੈਕਿੰਡ ਵਾਈਫ।
ਹਾਂਜੀ, ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ, ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ, ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ। ਰਹਿ ਇਕੱਠੇ ਰਹੇ ਸੀਗੇ, ਉਹ ਇਹਦੇ ਕੋਲ ਆਉਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ, ਜਿਸ ਕਰਕੇ ਇਹਨੇ ਉਹਨੂੰ। ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ, ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਨੇ ਨਾਂ ਲਿਆ, ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ।
ਓਨਰਸ਼ਿਪ ਹਿਮਾਚਲੀ ਦੇ।
ਹਾਂ, ਹਿਮਾਚਲੀ ਦੇਵੀ।